ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera TV, ਮੈਂ ਹਾਂ ਨੀਰੂ ਬਿਜਲਵਾਨ। ਕਹਿੰਦੇ ਨੇ ਅਗਰ ਕੋਈ ਵੀ ਸੁਸਾਇਟੀ ਹੋਵੇ, ਸੁਸਾਇਟੀ ਦੇ ਵਿਚਕਾਰ ਜੇ ਹੈ ਸਪੋਰਟਸ ਕਲੱਬ ਹੋਵੇ ਤੇ ਵਧੀਆ ਸਪੋਰਟਸ ਕਲੱਬ ਹੋਵੇ ਤਾਂ ਸਿਹਤਮੰਦ ਤੰਦਰੁਸਤ ਰਹੇਗੀ ਰਹੇਗੀ, ਆਪਣੀ ਨੌਜਵਾਨ ਪੀੜ੍ਹੀ ਖੇਡਾਂ ਤੋਂ ਜੋ ਦੂਰ ਹੈਗੀ ਹੈ ਉਹ ਵੀ ਉਹਨਾਂ ਨਾਲ ਜੁੜ ਜਾਏਗੀ। ਸਾਡੇ ਨਾਲ ਜੇ ਨੇ ਬਖਸ਼ੀ ਜੀ ਮੌਜੂਦ ਨੇ SBP group ਤੋਂ। ਸਰ, ਆਪਾਂ ਜਦ ਗੱਲ ਕਰਦੇ ਨੇ ਬਿਲਡਰਸ ਦੀ ਜੋ ਪੂਰੀ ਸੁਸਾਇਟੀਜ਼ ਬਣਾਉਂਦੀ, ਜ਼ਿਆਦਾਤਰ ਤਾਂ ਕੋਸਿਆ ਜਾਂਦਾ ਕਿ ਬਿਲਡਿੰਗ ਜੇ ਸਹੀ ਨਹੀਂ ਬਣਾਈ, ਪਰ ਤੁਸੀਂ ਇੱਕ ਵਧੀਆ ਸੋਚ ਲੈ ਕੇ ਚੱਲ ਰਹੇ ਹੋ। ਤੁਸੀਂ ਕਹਿੰਦੇ ਹੋ ਕਿ ਨਹੀਂ, ਅਗਰ ਸੁਸਾਇਟੀ ਬਣਾਉਣੀ ਹੈ ਤਾਂ ਉਸ ਦੇ ਵਿਚਕਾਰ ਸਪੋਰਟਸ ਨੂੰ ਲੈ ਕੇ ਜੇ ਹੈ, ਕਿਉਂਕਿ ਸਿਹਤਮੰਦ ਤਾਂ ਬਹੁਤ ਜ਼ਰੂਰੀ ਹੈ, ਲੇਕਿਨ ਸਪੋਰਟਸ ਦੇ ਮੱਦੇਨਜ਼ਰ ਜੇ ਹੈ ਇੱਕ ਸੁਸਾਇਟੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇ ਤਾਂ ਕਿ ਲੋਕ, ਨੌਜਵਾਨ ਪੀੜ੍ਹੀ ਜੋ ਵੀ ਕਰਨਾ ਚਾਹੁੰਦੇ ਨੇ, ਅੱਗੇ ਜਾਣਾ ਚਾਹੁੰਦੇ ਸਪੋਰਟਸ ਏਰੀਆ ਦੇ ਵਿਚਕਾਰ, ਉਹ ਹੋਣੀ ਚਾਹੀਦੀ ਹੈ।
ਦੇਖੋ, ਇਸ ਤਰ੍ਹਾਂ ਹੈ ਕਿ SBP ਨਾ 16 ਸਾਲ ਪੁਰਾਣੀ ਕੰਪਨੀ ਹੈ। ਅਸੀਂ 12,000 ਤੋਂ ਜ਼ਿਆਦਾ ਘਰ ਦਿੱਤੇ ਹੈ ਲੋਕਾਂ ਨੂੰ ਤੇ 28 ਪ੍ਰੋਜੈਕਟ ਅਸੀਂ ਡਿਲੀਵਰ ਕੀਤੇ ਹੋਏ ਹੈ। ਹੁਣ ਕੰਪਨੀ ਦਾ ਇਹ ਵਿਜ਼ਨ ਹੈਗਾ ਕਿ ਅਸੀਂ ਜਿਹੜੀ ਵੀ ਡਿਵਲਪਮੈਂਟ ਕਰੀਏ, ਇੱਕ ਤੇ ਬਿਲਡਿੰਗਸ ਜਿਹੜੀਆਂ ਉਹ ਏ ਕਲਾਸ ਬਣਾਈਏ। ਲੋਕਾਂ ਨੂੰ ਜਿਹੜੀ ਸ਼ਿਕਾਇਤ ਆਉਂਦੀ ਹੈ ਕਿ ਵੀ ਬਿਲਡਿੰਗ ਚੰਗੀ ਨਹੀਂ ਹੈ, ਜਿਹੜੀ ਤੁਸੀਂ ਕਹੀ ਗੱਲ ਕਿ ਵੀ ਬਿਲਡਿੰਗ ਵੀ ਚੰਗੀ ਨਹੀਂ ਹੁੰਦੀ, ਅਸੀਂ ਬਿਲਡਿੰਗ ਤੇ ਚੰਗੀ ਕਰਾਂਗੇ ਹੀ ਕਰਾਂਗੇ, ਲੇਕਿਨ ਬਿਲਡਿੰਗ ਦੇ ਨਾਲ ਜਿਹੜੀ ਫੈਸਿਲਿਟੀ ਹੈਗੀ, ਬੱਚੇ ਜਿਹੜੇ ਨੇ ਉਹਨਾਂ ਦੇ ਡ੍ਰੀਮਸ ਹੁੰਦੇ ਆ ਕਿ ਵੀ ਮੈਂ ਅੱਛਾ ਕ੍ਰਿਕਟਰ ਬਣਾਂ, ਮੈਂ ਅੱਛੀ ਹਾਕੀ ਖੇਡਾਂ, ਮੈਂ ਅੱਛਾ ਟੈਨਿਸ ਪਲੇਅਰ ਬਣਾਂ, ਲੇਕਿਨ ਉਹਨਾਂ ਕੋਲ ਸੁਸਾਇਟੀ ਦੇ ਅੰਦਰ ਕੋਈ ਫੈਸਿਲਿਟੀ ਅਵੇਲੇਬਲ ਨਹੀਂ ਹੁੰਦੀ। ਜਿਹੜੀ ਹੁੰਦੀ ਹੈ ਉਹ ਇਸ ਲਾਇਕ ਨਹੀਂ ਹੁੰਦੀ ਕਿ ਉਹ ਉਹਨਾਂ ਨੂੰ ਇੱਕ ਅੱਛੇ ਕੰਪੀਟੀਟਿਵ ਲੈਵਲ ਤੇ ਲੈ ਕੇ ਜਾ ਸਕੇ। ਉਹਨਾਂ ਨੂੰ ਬਾਹਰ ਜਾਣਾ ਪੈਂਦਾ, 2-2, 4-4 ਕਿਲੋਮੀਟਰ ਟਰੈਵਲ ਕਰਦੇ ਆ, ਕਈ ਹਜ਼ਾਰਾਂ ਰੁਪਏ ਖਰਚ ਕਰਦੇ ਆ, ਤਾਂ ਜਾ ਕੇ ਉਹ ਚੀਜ਼ ਮਿਲਦੀ ਹੈ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਇੱਕ ਫੈਸਿਲਿਟੀ ਇਹੋ ਜਿਹੀ ਚੰਗੀ ਬਣਾਈਏ ਵਿਦਇਨ ਦਾ ਕੰਪਲੈਕਸ। ਉਸ ਦੇ ਬਾਅਦ ਕੋਸ਼ਿਸ਼ ਇਹ ਹੋਏਗੀ ਕਿ ਬਈ ਉਹ ਬੱਚੇ, ਉਹ ਵੱਡੇ ਬੱਚੇ ਜਿਹੜੇ ਵੀ ਨੇ, ਉਸ ਫੈਸਿਲਿਟੀ ਨੂੰ ਇੰਜੋਏ ਕਰਨ ਤੇ ਆਪਣੇ ਆਪ ਨੂੰ ਪੂਰੇ ਤਰੀਕੇ ਨਾਲ ਕੰਪੀਟੀਸ਼ਨਸ ਵਾਸਤੇ ਤਿਆਰ ਕਰ ਸਕਣ।
ਤੁਸੀਂ ਵਿੱਚ ਪ੍ਰੈਸ ਕਾਨਫਰੰਸ ਦੇ ਵਿਚਕਾਰ ਵੀ ਕਹਿ ਰਹੇ ਸੀ ਕੋਵਿਡ ਤੋਂ ਬਾਅਦ ਲੋਕ ਜ਼ਿਆਦਾ ਸਿਹਤਮੰਦ ਹੋਣਾ ਵੀ ਸ਼ੁਰੂ ਹੋ ਚੁੱਕੇ ਨੇ ਤੇ ਸਭ ਤੋਂ ਵੱਡੀ ਗੱਲ ਹੈ ਸਪੋਰਟਸ ਦੇ ਵੱਲ ਰੁਚੀ ਵੱਧ ਰਹੀ ਹੈ, ਕਿਉਂਕਿ ਹੁਣ ਜਦ ਕਮਰਿਆਂ ਦੇ ਵਿਚਕਾਰ ਸਾਰੇ ਬੰਦ ਹੋਏ ਤਾਂ ਫਿਰ ਲੱਗਿਆ ਕਿ ਯਾਰ ਇਹ ਤਾਂ ਅਸੀਂ ਕਮਰੇ ਤੱਕ ਸੀਮਿਤ ਹੀ ਰਹੇ, ਕੁਝ ਮੀਟਰਸ ਦੇ ਦਾਇਰੇ ਦੇ ਵਿਚਕਾਰ ਰਹਿ ਗਏ, ਅਸੀਂ ਬਾਹਰ ਨਿਕਲਣਾ, ਉੜਨਾ ਹੈਗਾ।
ਐਕਚੁਅਲੀ ਕੋਵਿਡ ਦੇ ਦੌਰਾਨ ਕੀ ਹੋਇਆ, ਜਿਹੜੇ ਬੰਦੇ ਫਿਟਨੈਸ ਜਿਨ੍ਹਾਂ ਦੀ ਵੀਕ ਸੀ ਉਹਨਾਂ ਨੂੰ ਬਹੁਤ ਨੁਕਸਾਨ ਹੋਇਆ ਤੇ ਇਸ ਕਰਕੇ ਲੋਕਾਂ ਦਾ ਰੁਝਾਨ ਜਿਹੜਾ ਹੈ ਉਹ ਫਿਟਨੈਸ ਵੱਲ ਬਹੁਤ ਜ਼ਿਆਦਾ ਹੋਇਆ। ਤੇ ਹੁਣ ਜਿਹੜਾ ਹੈ ਲੋਕੀ ਇਹ ਦੇਖਦੇ ਆ ਕਿ ਵੀ ਸਾਨੂੰ ਘਰ ਉਹ ਮਿਲੇ ਜਿਹੜਾ ਜਾਂ ਤੇ ਕਿਸੇ ਸਪੋਰਟਿੰਗ ਐਕਟੀਵਿਟੀ, ਅਕੈਡਮੀ ਜਾਂ ਕੋਈ ਹੋਰ ਚੀਜ਼ ਫੈਸਿਲਿਟੀ ਜਿਹੜੀ ਉਹ ਨਜ਼ਦੀਕ ਹੋਵੇ। ਸੋ ਇਸ ਕਰਕੇ ਇਹ ਧਿਆਨ ਰੱਖਦੇ ਹਾਂ ਅਸੀਂ ਤੇ ਡਿਵਲਪ ਹੀ ਇਸ ਤਰੀਕੇ ਨਾਲ ਕਰ ਰਹੇ ਹਾਂ ਕਿ ਸਾਰੀ ਫੈਸਿਲਿਟੀ ਵਿਦਇਨ ਦਾ ਪ੍ਰੈਮਿਸਿਸ ਮਿਲ ਜਾਏ ਤੁਹਾਨੂੰ। ਹੁਣ ਜਿਹੜਾ ਸਾਡਾ ਓਲੰਪੀਆ ਸਾਈਟ ਹੈਗੀ ਹੈ ਪੀਰ ਮੁਸ਼ੱਲਾ 'ਚ, ਉੱਥੇ ਅਸੀਂ 10 ਏਕੜ ਦੀ ਲੈ ਕੇ ਆ ਰਹੇ ਹਾਂ ਕਾਲੋਨੀ। ਉਸ ਦੇ ਅੰਦਰ ਅਸੀਂ ਸਾਰੀ ਸਪੋਰਟਿੰਗ ਐਕਟੀਵਿਟੀ ਦੇ ਰਹੇ ਹਾਂ। Then ਸਾਡੇ ਦੋ ਹੋਰ ਪ੍ਰੋਜੈਕਟ ਆ ਰਹੇ, ਇੱਕ ਡੇਰਾਬੱਸੀ ਆ ਰਿਹਾ, ਉਹ 43 ਏਕੜ 'ਚ ਹੈ, ਉਹ ਸਪੋਰਟ ਸਿਟੀ ਹੈਗਾ।
ਸਪੋਰਟਸ ਸਿਟੀ ਦੇ ਅੰਦਰ ਅਸੀਂ ਜਿਹੜਾ ਸਟੇਡੀਅਮ ਦੇ ਅੰਦਰ ਫੁੱਲ ਗਰਾਊਂਡ ਸਾਈਜ਼ ਹੁੰਦਾ ਹੈ ਨਾ, ਉਸ ਲੈਵਲ ਦਾ ਗਰਾਊਂਡ ਬਣਾ ਰਹੇ ਹਾਂ। ਉਹਦੇ ਤੁਸੀਂ ਫੁੱਟਬਾਲ ਵੀ ਖੇਡ ਲਓ, ਉੱਥੇ ਕ੍ਰਿਕਟ ਵੀ ਖੇਡ ਲਓ, ਹਾਕੀ ਵੀ ਖੇਡ ਲਓ, ਬੇਸਬਾਲ ਵੀ ਖੇਡ ਲਓ, ਕੋਈ ਵੀ ਵੱਡੀ ਗੇਮ ਜਿਹੜੀ ਹੈ ਖੇਡੀ ਜਾ ਸਕਦੀ। ਉਸ ਦੇ ਇਲਾਵਾ ਆਸੇ-ਪਾਸੇ ਉਸਦੇ ਛੋਟੇ-ਛੋਟੇ ਜਿਹੜੇ ਟੈਨਿਸ ਹੋ ਗਏ, ਸਕੁਆਸ਼ ਹੋ ਗਏ, ਬੈਡਮਿੰਟਨ ਹੋ ਗਏ, ਇਸ ਟਾਈਪ ਦੇ ਜਿਹੜੇ ਛੋਟੇ ਸਪੋਰਟਸ ਨੇ, ਉਹਨਾਂ ਦੀ ਫੈਸਿਲਿਟੀ ਹੈ। ਸਿਮਿਲਰਲੀ ਜਿਹੜੀ ਅਸੀਂ ਲੁਧਿਆਣੇ ਬਣਾਉਣ ਜਾ ਰਹੇ ਹਾਂ 100 ਏਕੜ 'ਚ, ਉੱਥੇ ਤੇ ਅਸੀਂ ਪੂਰਾ ਸਟੇਡੀਅਮ ਹੀ ਖੜਾ ਕਰ ਦਿਆਂਗੇ। ਸੋ ਪੂਰਾ ਫੋਕਸ ਹੈਗਾ ਕਿ ਲੋਕਾਂ ਨੂੰ ਇਸ ਤਰੀਕੇ ਦੀ ਫੈਸਿਲਿਟੀ ਦਿੱਤੀ ਜਾਏ ਜੇ ਉੱਥੋਂ ਚੈਂਪੀਅਨਸ ਬਣ ਕੇ ਨਿਕਲ ਸਕਣ।
ਅੱਛਾ, ਤੁਸੀਂ ਇਹ ਵੀ ਗੱਲ ਕਹੀ ਹੈ ਕਿ ਤੁਸੀਂ ਚਾਹੁੰਦੇ ਹੋ ਕਿ ਅਗਰ ਕੋਈ ਬੱਚਾ ਜਾਂ ਫਿਰ ਆਪਾਂ ਕਹੀਏ ਕਿ ਕੋਈ ਸਪੋਰਟਸ ਪਰਸਨ ਜੋ ਹੈ, ਜਿਹਨੂੰ ਲੋੜ ਹੈਗੀ ਹੈ, ਤੁਸੀਂ ਉਹਨਾਂ ਦੀ ਵੀ ਹੈਲਪ ਕਰਨ ਦੀ ਕੋਸ਼ਿਸ਼ ਕਰਨੀ ਹੈ ਕਿ ਉਹ ਅੱਗੇ ਜਾ ਸਕੇ। ਅਜਿਹੀ ਟੂਰਨਾਮੈਂਟ ਵੀ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਵੇਂ ਦੇਖਦੇ ਹੋ? ਕਿਉਂਕਿ ਜਦ ਸਪੋਰਟਸ ਦੀ ਗੱਲ ਕੀਤੀ ਜਾਂਦੀ ਹੈ ਕਿ ਕਹਿੰਦੇ ਨੇ ਕਿ ਅਗਰ ਬਿਜ਼ਨਸ ਤੇ ਸਪੋਰਟਸ ਦੇ ਮੈਨ ਅਗਰ ਇਕੱਠੇ ਜੁੜ ਜਾਣ ਤਾਂ ਬਹੁਤ ਵਧੀਆ ਜੋ ਹੈ ਜਾ ਸਕਦਾ ਫਿਊਚਰ।
ਦੇਖੋ, ਸਪੋਰਟਸ ਨੂੰ ਅੱਗੇ ਵਧਾਉਣ ਵਾਸਤੇ ਚਾਹੇ ਜੋ ਮਰਜ਼ੀ ਕਹੋ, ਪ੍ਰੋਫੈਸ਼ਨਲਸ ਦੀ ਲੋੜ ਪੈਂਦੀ ਹੈ, ਪੈਸੇ ਦੀ ਲੋੜ ਪੈਂਦੀ ਹੈ। ਸੋ ਅਗਰ ਪ੍ਰਾਈਵੇਟ ਆਰਗੇਨਾਈਜੇਸ਼ਨਸ, ਕਾਰਪੋਰੇਟਸ ਜਿਹੜੇ ਉਹ ਨਾਲ ਖੜੇ ਹੋ ਜਾਂਦੇ ਹੈ, ਸੋ ਸਪੋਰਟ ਜਿਹੜਾ ਇੱਕ ਸਪੋਰਟਸਮੈਨ ਨੂੰ ਮਿਲ ਜਾਂਦੀ ਹੈ। ਉਸ ਕਰਕੇ ਉਹ ਅੱਛੀ ਟ੍ਰੇਨਿੰਗ ਲੈ ਸਕਦਾ ਹੈ, ਅੱਛੀ ਡਾਈਟ ਲੈ ਸਕਦਾ ਹੈ, ਅੱਛੇ ਕੋਚਿਸ ਰੱਖ ਸਕਦਾ ਹੈ ਔਰ ਅਗਰ ਉਹ ਇਹ ਸਭ ਕਰੇਗਾ ਤੇ ਆਬਵੀਅਸਲੀ ਉਸ ਨੂੰ ਜਿਹੜਾ ਹੈ ਪਰਫਾਰਮੈਂਸ ਉਸਦੀ ਇੰਪਰੂਵ ਹੋਏਗੀ, ਚਾਂਸਸ ਵਧਣਗੇ ਕਿ ਉਹ ਮੈਡਲ ਲੈ ਕੇ ਆ ਸਕੇ, ਟੂਰਨਾਮੈਂਟ ਜੀਤ ਸਕੇ। ਸੋ ਸਾਡੀ ਕੋਸ਼ਿਸ਼ ਹੈ ਕਿ ਵੀ ਐਜ਼ ਸੋਸ਼ਲ ਰਿਸਪੌਂਸਿਬਿਲਿਟੀ ਅਸੀਂ ਜਿੰਨੇ ਵੀ ਅੱਗੇ ਆਉਣ ਵਾਲੇ ਟਾਈਮ 'ਚ ਅਸੀਂ ਇੱਕ ਪ੍ਰੋਗਰਾਮ ਡਿਵੈਲਪ ਕਰੀਏ ਕਿ ਬਈ ਸਪੋਰਟਸ ਮੈਨ ਬੱਚੇ ਜਿਹੜੇ ਹੈਗੇ, ਉਹਨਾਂ ਨੂੰ ਜਿੰਨੀ ਵੀ ਮਦਦ ਅਸੀਂ ਆਪਣੀ ਤਰਫੋਂ ਕਰ ਸਕਦੇ ਹਾਂ, ਸਾਡੀ ਕੋਸ਼ਿਸ਼ ਹੋਏਗੀ ਅਸੀਂ ਕਰੀਏ।
ਬਹੁਤ ਵੱਡਾ ਉਪਰਾਲਾ ਹੈਗਾ, ਕਿਉਂਕਿ ਜਿੰਨੇ ਵੀ ਖਿਡਾਰੀ ਸੁਣ ਰਹੇ ਹੋਣਗੇ, ਉਹਨਾਂ ਦੇ ਵਾਸਤੇ ਖੁਸ਼ੀ ਦੀ ਲਹਿਰ ਹੋਣਗੀ ਕਿ ਕਿਤੇ ਨਾ ਕਿਤੇ ਅਗਰ ਇਹ ਲੋਕ ਸਾਡੇ ਨਾਲ ਜੁੜਦੇ ਹੈ, ਸਾਡੇ ਖੇਡ ਨੂੰ ਪ੍ਰਭਾਵਿਤ ਕਰ ਸਕਦੇ ਨੇ, ਤਾਂ ਅਸੀਂ ਵੀ ਅੱਗੇ ਜਾ ਕੇ ਇੱਕ ਵਧੀਆ ਸਪੋਰਟਸਮੈਨ ਬਣ ਸਕਦੇ ਨੇ। ਕੈਮਰਾਮੈਨ ਗਣੇਸ਼ ਦੇ ਨਾਲ ਨੀਰੂ ਬਿਜਲਵਾਨ, DainikSavera TV.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।